ਵੱਧ ਰਹੀ ਗਰਮੀ ਅਤੇ ਮਲੇਰੀਆ, ਡੇਂਗੂ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਕਿਸ ਤਰ੍ਹਾਂ ਬਚਾਅ ਕੀਤਾ ਜਾ ਸਕਦਾ ਹੈ, ਆਓ ਤੁਹਾਨੂੰ ਦੱਸਦੇ ਹਾਂ ਧਾਰੀਵਾਲ ਸੀਐਚਸੀ ਹਸਪਤਾਲ ਸੀਨੀਅਰ ਮੈਡੀਕਲ ਅਫਸਰ ਡਾਕਟਰ ਰਵਿੰਦਰ ਸਿੰਘ ਨਾਲ ਗੱਲਬਾਤ ਦੌਰਾਨ।
ਮੈਂ doctor Ravinder Singh, senior medical officer, CHC Dhariwal. ਸਭ ਤੋਂ ਪਹਿਲਾਂ ਤਾਂ ਮੈਂ ਇਲਾਕਾ ਨਿਵਾਸੀਆਂ ਨੂੰ ਆਉਣ ਵਾਲੀ ਵਿਸਾਖੀ ਲਈ ਸ਼ੁਭਕਾਮਨਾਵਾਂ ਦਿੰਦਾ ਤੇ ਵਧਾਈਆਂ, ਬਹੁਤ ਬਹੁਤ ਵਧਾਈਆਂ ਦਿੰਦਾ। ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਗਰਮੀਆਂ ਦਾ ਮੌਸਮ ਆ ਰਿਹਾ, ਤੇ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਨੋਟ ਕੀਤਾ ਕਿ 2-3 ਦਿਨਾਂ ਤੋਂ ਗਰਮੀ ਕਾਫੀ ਵੱਧ ਗਈ ਹੈ। ਗਰਮੀਆਂ ਤੋਂ ਕੁਝ ਜਿਹੜੇ ਉਪਾਅ ਨੇ, ਸਾਡੇ ਪੰਜਾਬ ਸਰਕਾਰ ਵੱਲੋਂ ਵੀ ਬਾਰ-ਬਾਰ ਇਸ਼ੂ ਕੀਤੇ ਜਾਂਦੇ ਨੇ, ਜਿਨ੍ਹਾਂ ਵਿੱਚ ਮੁੱਖ ਕਾਰਨ ਇਹ ਹੈ ਕਿ ਸਭ ਤੋਂ ਪਹਿਲੀ ਗੱਲ ਕਿ ਜ਼ਿਆਦਾ ਜੇ ਕੋਈ ਬਹੁਤ ਜ਼ਿਆਦਾ ਜ਼ਰੂਰੀ ਕੰਮ ਹੈ, ਫੇਰ ਹੀ ਧੁੱਪੇ ਨਿਕਲੋ। ਜੇ ਤੁਸੀਂ ਬਾਹਰ ਜਾਂਦੇ ਹੋ, ਕੋਈ ਕੰਮ ਕਰਨ ਲਈ ਜਾਂਦੇ ਹੋ, ਤਾਂ ਪਾਣੀ ਆਪਣੇ ਨਾਲ ਰੱਖੋ। ਠੰਡਾ ਪਾਣੀ ਵਗੈਰਾ, ਠੰਡੀਆਂ ਚੀਜ਼ਾਂ ਜਿਸ ਤਰ੍ਹਾਂ ਦਹੀਂ ਵਗੈਰਾ ਹੋ ਗਿਆ, ਗੰਨੇ ਦਾ ਰਸ ਹੋ ਗਿਆ, ਇਹ ਜ਼ਿਆਦਾ ਪੀਓ, ਤਰਲ ਪਦਾਰਥ ਜ਼ਿਆਦਾ ਲਵੋ। ਆਪਣੇ ਸਰੀਰ ਦੇ ਜਿਹੜੇ ਕੱਪੜੇ ਨੇ, ਉਹ ਪੂਰੇ ਫੁੱਲ ਕਵਰ, ਫੁੱਲ ਬਾਡੀ ਨੂੰ ਜਿਹੜੇ ਕਵਰ ਕਰਨ ਵਾਲੇ ਕੱਪੜੇ ਉਹ ਪਾਓ, ਸੂਤੀ ਕੱਪੜੇ ਪਾਓ, ਜ਼ਿਆਦਾ ਮੋਟੇ ਕੱਪੜੇ ਨਹੀਂ ਪਾਣੇ। ਤੇ ਸੂਤੀ ਕੱਪੜੇ ਪਾਓ ਤੇ ਨਾਲ ਉਹ ਜਿਹੜੇ ਕੱਪੜੇ ਪਤਲੇ ਹੋਣੇ ਚਾਹੀਦੇ, ਜ਼ਿਆਦਾ ਮੋਟੇ ਕੱਪੜੇ ਵੀ ਨਹੀਂ ਪਾਣੇ। ਔਰ ਜਿਹੜਾ ਰੰਗ ਹੈ ਉਹਨਾਂ ਦਾ ਫਿੱਕੇ ਰੰਗ ਦੇ ਹੋਣੇ ਚਾਹੀਦੇ, ਲਾਈਟ ਕਲਰ ਹੋਣੇ ਚਾਹੀਦੇ, ਡਾਰਕ ਕਲਰ ਜਿਸ ਤਰ੍ਹਾਂ ਕਾਲੇ ਰੰਗ ਦਾ, ਭੂਰੇ ਰੰਗ ਦੇ ਵਗੈਰਾ ਨਹੀਂ ਹੋਣੇ ਚਾਹੀਦੇ।
ਸਰ, ਜਿਸ ਤਰ੍ਹਾਂ ਹੁਣ ਬਹੁਤ ਜ਼ਿਆਦਾ ਮੱਛਰ ਪੈਦਾ ਹੋ ਗਏ, ਇੱਕ ਤਾਂ ਗਰਮੀ ਦਾ ਮੌਸਮ ਹੈ, ਮੱਛਰ ਦਾ ਬਹੁਤ ਜ਼ਿਆਦਾ ਜਿਹੜਾ ਵਾ ਉਹ ਲੋਕਾਂ ਦੇ ਉੱਪਰ ਕਹਿਰ ਹੀ ਮੰਨ ਲਓ ਕਿ ਹੁੰਦਾ, ਜਿਸ ਤਰ੍ਹਾਂ ਮਲੇਰੀਆ ਵਗੈਰਾ ਹੁੰਦਾ ਹੈ, ਉਸ ਤੋਂ ਕੀ ਉਪਾਅ ਕਰਨਾ ਚਾਹੀਦਾ?
ਆਉਣ ਵਾਲੇ ਮੌਸਮ 'ਚ ਅਸੀਂ ਇਹ ਨੋਟ ਕਰਾਂਗੇ ਕਿ ਜਿਸ ਤਰ੍ਹਾਂ ਮੱਛਰਾਂ ਦੀ ਹੈਗੀ, ਉਹ ਵੱਧ ਜਾਂਦੇ ਨੇ ਮੱਛਰ, ਤੇ ਉਹਨਾਂ ਤੋਂ ਜਿਸ ਤਰ੍ਹਾਂ ਮਲੇਰੀਆ, ਡੇਂਗੂ ਵਗੈਰਾ ਜਿਹੜਾ ਹੁੰਦਾ, ਪੈਦਾ ਹੋਣ ਦਾ ਖਤਰਾ ਹੁੰਦਾ। ਤੇ ਇਸ ਲਈ ਲੋਕਾਂ ਨੂੰ ਮੈਂ ਜਿਸ ਤਰ੍ਹਾਂ ਡੇਂਗੂ ਦੇ ਪ੍ਰਭਾਵ ਤੋਂ, ਡੇਂਗੂ ਤੋਂ ਬਚਣ ਲਈ, ਤੇ ਡੇਂਗੂ ਦਾ ਜਿਹੜਾ ਮੱਛਰ ਹੈ ਉਹ ਸਾਫ਼ ਪਾਣੀ 'ਚ ਪੈਦਾ ਹੁੰਦਾ। ਸਾਫ਼ ਪਾਣੀ ਮਤਲਬ ਜਿਸ ਤਰ੍ਹਾਂ ਆਪਾਂ ਸਾਡੇ ਘਰਾਂ 'ਚ ਕੂਲਰ ਵਗੈਰਾ ਅਸੀਂ ਯੂਜ਼ ਕਰਨੇ ਆ ਗਰਮੀਆਂ 'ਚ, ਅੱਗੋਂ ਕੂਲਰਾਂ ਦੇ ਵਿੱਚ ਜਿਹੜਾ ਪਾਣੀ ਪਿਆ ਰਹਿ ਜਾਏਗਾ। ਫਿਰ ਅਸੀਂ ਜਿਹੜੇ ਛੱਤ ਦੇ ਉੱਪਰ ਕੋਈ ਸਾਡੇ ਟੁੱਟੇ ਬਰਤਨ ਵਗੈਰਾ ਹੁੰਦੇ ਨੇ ਜਾਂ ਗਮਲੇ ਹੁੰਦੇ ਨੇ, ਉਹਨਾਂ ਨੂੰ ਅਸੀਂ ਜਿੱਥੇ ਵੀ ਜੋ ਵੀ ਘਰ 'ਚ ਐਕਸਟਰਾ ਚੀਜ਼ ਪਈ ਹੈ, ਉੱਥੇ ਪਾਣੀ, ਕੋਈ ਭਾਂਡਾ ਹੀ ਪੁਰਾਣਾ ਪਿਆ ਹੈਗਾ ਛੱਤ ਤੇ, ਕਿਤੇ ਨਜ਼ਰ ਨਹੀਂ ਆ ਰਿਹਾ, ਉਹਦੇ ਉੱਪਰ ਜਿਹੜਾ ਕੋਈ ਮੀਂਹ ਦਾ ਪਾਣੀ ਇਕੱਠਾ ਹੁੰਦਾ ਜਾਂ ਅਸੀਂ ਜਿਸ ਤਰ੍ਹਾਂ ਕੂਲਰਾਂ ਵਿੱਚ ਅਸੀਂ ਪਾਣੀ ਪਾਉਂਦੇ ਹਾਂ, ਉਹ ਸਾਫ਼ ਪਾਣੀ, ਤਾਜ਼ਾ ਪਾਣੀ ਹੁੰਦਾ, ਉਹਦੇ 'ਚ ਜਿਹੜਾ ਡੇਂਗੂ ਦਾ ਮੱਛਰ ਪੈਦਾ ਹੋਣ ਦਾ ਖਤਰਾ ਹੁੰਦਾ। ਡੇਂਗੂ ਦੇ ਮੱਛਰ ਤੋਂ ਬਚਣ ਲਈ ਇਹੀ ਆ, ਇੱਕ ਤੇ ਜਿਹੜਾ ਉਹ ਪਾਣੀ ਹਫ਼ਤੇ ਬਾਅਦ, ਜਿਸ ਤਰ੍ਹਾਂ ਪੰਜਾਬ ਸਰਕਾਰ ਹਰ ਸ਼ੁੱਕਰਵਾਰ ਨੂੰ ਡਰਾਈ ਡੇ ਮਨਾਉਂਦੀ ਆ, ਹਰ ਸ਼ੁੱਕਰਵਾਰ ਲੋਕਾਂ ਨੂੰ ਇਹ ਕਰਨਾ ਚਾਹੀਦਾ, ਪਬਲਿਕ ਨੂੰ, ਆਮ ਜਨਤਾ ਨੂੰ, ਕਿ ਜਿਹੜੇ ਵੀ ਘਰ 'ਚ, ਉਹਨਾਂ ਦੇ ਘਰ 'ਚ ਕੋਈ ਕੂਲਰ ਨੇ ਜਾਂ ਕੋਈ ਗਮਲੇ ਨੇ ਜਾਂ ਕੋਈ ਟੁੱਟੇ ਬਰਤਨ ਹੈ, ਟਾਇਰ ਨੇ, ਦੁਕਾਨਾਂ ਤੇ ਤੁਸੀਂ ਵੇਖਿਆ ਹੋਣਾ ਟਾਇਰ ਪਏ ਹੁੰਦੇ ਨੇ, ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਹੈਗੀ ਹੈ ਤੇ ਉਹਨਾਂ ਨੂੰ ਪਾਣੀ ਇੱਕ ਵਾਰੀ ਪੂਰਾ ਟੋਟਲੀ ਉਹਨਾਂ ਨੂੰ ਸਾਫ਼ ਕਰਨਾ ਚਾਹੀਦਾ, ਪਾਣੀ ਡੋਲ੍ਹ ਦੇਣਾ ਚਾਹੀਦਾ, ਫਿਰ ਨਵਾਂ ਭਰਨਾ ਚਾਹੀਦਾ ਪਾਣੀ। ਫਿਰ ਆਪਣੇ ਘਰ 'ਚ ਵੀ ਕੋਈ ਮੱਛਰਾਂ ਤੋਂ ਬਚਣ ਲਈ ਕਈ ਚੀਜ਼ਾਂ ਵਰਤੋ, ਜਿਸ ਤਰ੍ਹਾਂ ਕਰੀਮਾਂ ਆਉਂਦੀਆਂ ਨੇ, ਕੋਈ ਸਪਰੇਅ ਵਗੈਰਾ ਆਉਂਦੇ ਨੇ, ਉਹਨਾਂ ਦੀ ਵਰਤੋਂ ਕਰੋ।
ਫੁੱਲ ਪੂਰੇ ਜਿਹੜੇ ਨੇ ਕੱਪੜੇ ਉਹ ਪਾਓ। ਜਿਹੜਾ ਡੇਂਗੂ ਦਾ ਮੱਛਰ ਉਹ ਜ਼ਿਆਦਾਤਰ ਦਿਨ ਦੇ ਟਾਈਮ ਕੱਟਦਾ ਹੈ ਤੇ ਪਰਦੇ ਪੁਰਦੇ ਦੇ ਪਿੱਛੇ ਵਗੈਰਾ, ਇਹ ਟੇਬਲ ਦੇ ਨੀਚੇ ਇੱਥੋਂ ਹੀ ਕੱਟਦਾ ਹੈਗਾ ਤੇ ਆਪਣੇ ਕੱਪੜੇ ਪੂਰੇ ਪਾ ਕੇ ਰੱਖੋ ਗਰਮੀਆਂ 'ਚ। ਮਲੇਰੀਆ ਦਾ ਜਿਹੜਾ ਮੱਛਰ ਹੈ, ਉਹ ਜਿਸ ਤਰ੍ਹਾਂ ਨਾਲੀਆਂ ਦਾ ਪਾਣੀ ਵਗੈਰਾ, ਉੱਥੇ ਪਾਣੀ ਇਕੱਠਾ ਹੋ ਜਾਂਦਾ ਛੱਪੜ ਵਗੈਰਾ 'ਚ, ਉੱਥੋਂ ਪੈਦਾ ਹੁੰਦਾ ਤੇ ਉਹਨਾਂ ਤੋਂ ਵੀ ਬਚਣ ਲਈ ਪਾਣੀ ਜਿਹੜਾ ਉਹ ਇੱਕ ਜਗ੍ਹਾ ਤੇ ਇਕੱਠਾ ਨਾ ਹੋਣ ਦਿੱਤੀ ਜਾਵੇ। ਬਾਕੀ ਜਿਹੜੇ ਮੱਛਰਾਂ ਤੋਂ ਬਚਣ ਲਈ ਇਹੀ ਕਿ ਉਹਨਾਂ ਦੀ ਸਪਰੇਅ ਵਗੈਰਾ, ਉਹਨਾਂ ਦੀ ਜਿਹੜੀ ਕਰੀਮਾਂ ਉਹ ਜ਼ਰੂਰ ਵਰਤੋਂ ਕਰੋ। ਮੱਛਰਾਂ ਦੀ ਜਿਹੜੀਆਂ ਜਾਲੀਆਂ ਆਉਂਦੀਆਂ, ਨੈੱਟ ਆਉਂਦੇ ਨੇ, ਉਹ ਰਾਤ ਨੂੰ ਉਹਨਾਂ ਦੇ ਉਹ ਬੈੱਡ ਦੇ ਉੱਪਰ ਲਗਾ ਕੇ ਫਿਰ ਸੌਵੋ।
ਜੇ ਕਿਸੇ ਨੂੰ ਇਸ ਦਾ ਕੋਈ ਸ਼ਿਕਾਰ ਹੁੰਦਾ ਤੇ ਆਪਣੇ ਹਸਪਤਾਲ 'ਚ ਉਹਦਾ ਇਲਾਜ ਹੈਗਾ?
ਹਾਂਜੀ, ਇਲਾਜ ਸਾਰੇ ਪੰਜਾਬ ਸਰਕਾਰ ਦੇ ਸਾਰੇ ਹਸਪਤਾਲਾਂ 'ਚ ਹੈਗਾ ਤੇ ਸਾਡੇ ਜਿਸ ਤਰ੍ਹਾਂ ਆਪਣੇ ਗੁਰਦਾਸਪੁਰ ਜ਼ਿਲ੍ਹੇ 'ਚ ਜਿਹੜੀ ਟੈਸਟਿੰਗ ਦੀ ਫੈਸਿਲਿਟੀ ਹੈ, ਡੇਂਗੂ ਦੀ ਫੈਸਿਲਿਟੀ ਹੈ, ਉਹ ਦੋ ਜ਼ਿਲ੍ਹੇ ਦੋ ਦੋ ਜਗ੍ਹਾ ਤੇ ਹੈਗੀ ਹੈ, ਬਟਾਲਾ ਤੇ ਗੁਰਦਾਸਪੁਰ। ਬਾਕੀ ਮਲੇਰੀਆ ਵਗੈਰਾ ਦੀ ਫੈਸਿਲਿਟੀ ਸਾਡੇ ਇੱਥੇ ਵੀ ਹੈਗੀ ਹੈ।